Guru Ravidass Tiger force ਦੇ ਪਰਿਵਾਰ ਵਿੱਚ ਹੋਇਆ ਵਾਧਾ। Jammu Kashmir ਤੋਂ ਇੱਕ ਨੌਜਵਾਨ ਆਗੂ ਨੂੰ ਦਿੱਤੀ ਜ਼ਿੰਮੇਵਾਰੀ। ਪ੍ਰਧਾਨ Jassi Talhan ਤੇ ਚੇਅਰਮੈਨ Yash warna ਦੀ ਅਗਵਾਈ ਵਿੱਚ ਫਗਵਾੜੇ ਵਿਖੇ ਹੋਈ ਮੀਟਿੰਗ, ਜਿਸ ਵਿੱਚ ਸਨਮ ਰੈਨਾ ਨੂੰ Jammu Kashmir ਦਾ ਇੰਚਾਰਜ ਲਗਾਇਆ ਗਿਆ Guru Ravidass Tiger force Punjab ਵੱਲੋਂ। ਬਹੁਤ ਵੱਡੀ ਖਬਰ ਆ ਰਹੀ ਹੈ ਜੀ ਇਹ, ਕਿਉਂਕਿ Guru Ravidass Tiger force ਦੇ ਨਾਲ ਜਿੱਦਾਂ ਪੰਜਾਬ ਦੇ ਹਰ ਜ਼ਿਲ੍ਹੇ ਤੋਂ ਵੱਡੀ ਗਿਣਤੀ ਵਿੱਚ ਨੌਜਵਾਨ ਜੁੜ ਰਹੇ ਹਨ, ਇਸੇ ਤਰ੍ਹਾਂ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਜਿਵੇਂ Jammu Kashmir, ਉੱਤਰ ਪ੍ਰਦੇਸ਼, ਹਰਿਆਣਾ ਤੋਂ ਵੀ ਵੱਡੇ ਲੈਵਲ ਤੇ ਜਿਹੜੇ ਨੌਜਵਾਨ Guru Ravidass Tiger force ਨਾਲ ਜੁੜ ਰਹੇ ਹਨ। ਜ਼ਿਕਰਯੋਗ ਹੈ ਕਿ ਜਦੋਂ ਵੀ ਸਮਾਜ ਉੱਤੇ ਕੋਈ ਵਿਪਤਾ ਜਾਂ ਕੋਈ ਭਾਰੀ ਪੈਂਦੀ ਹੈ, Guru Ravidass Tiger force ਦੇ ਨੌਜਵਾਨ ਹਮੇਸ਼ਾ ਹੀ ਪ੍ਰਧਾਨ Jassi Talhan ਤੇ Yash warna ਜੀ ਦੀ ਅਗਵਾਈ ਵਿੱਚ ਸਮਾਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੁੜਦੇ ਹਨ। ਆਓ ਸੁਣਾਈਏ ਤੁਹਾਨੂੰ ਕੀ ਕਿਹਾ ਪ੍ਰਧਾਨ Jassi Talhan ਤੇ Yash warna ਚੇਅਰਮੈਨ ਸਾਹਿਬ ਨੇ। ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਜਿਹੜਾ Guru Ravidass Tiger force ਦਾ ਮਿਸ਼ਨ ਇਹੀ ਆ ਵੀ ਜਿਹੜੇ ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਰਿਜ਼ਰਵੇਸ਼ਨ ਜਿਹੜੀਆਂ 39 ਕਾਸਟਾਂ ਨੂੰ ਲੈ ਕੇ ਦਿੱਤੀ, ਜੋ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਜਿਹੜਾ 39 ਕਾਸਟਾਂ ਨੂੰ ਰਿਜ਼ਰਵੇਸ਼ਨ ਦੇ ਆਧਾਰ ਤੇ ਸਾਰਿਆਂ ਨੂੰ, ਕਿਉਂਕਿ ਜਦੋਂ ਕਿਤੇ ਗੱਲਬਾਤ ਵੀ ਹੁੰਦੀ ਹੈ ਤੇ ਸਾਡੇ ਸਮੁੱਚੇ ਸਮਾਜ ਨੂੰ ਹੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਦੂਜੀ ਕਾਸਟਾਂ ਦੇ ਲੋਕ ਆ ਉਹ ਅਪਸ਼ਬਦ ਬੋਲਦੇ ਆ, ਤੇ ਅਸੀਂ ਫਿਰ ਜਦੋਂ ਵੀ ਕਿਤੇ ਪਰਚਾ ਕਰਾਈਦਾ ਦੋਨੇ ਕਾਸਟਾਂ ਦਾ ਨਾਂ ਲੈ ਕੇ ਕਰਾਈਦਾ। ਸੋ ਅਸੀਂ ਜਿਹੜੇ ਸਾਡੇ ਨਵੇਂ ਹੁਣ ਇੰਚਾਰਜ ਸਾਹਿਬ ਇੰਚਾਰਜ ਲਾਏ ਆ ਹੁਣ ਸਨਮ ਜਿਹੜੇ ਰੈਣਾ ਜੀ ਜੋ ਜੰਮੂ ਤੋਂ ਹਨ, ਤੋ ਇਹਨਾਂ ਦਾ ਹੀ ਫਰਜ਼ ਬਣਦਾ ਵੀ ਆਪਾਂ ਸਭ ਤੋਂ ਪਹਿਲਾਂ ਫਰਜ਼ ਆਪਣਾ ਇਹੀ ਆ ਵੀ ਆਪਾਂ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਨਾਂ ਰੱਖਿਆ Guru Ravidass Tiger force. ਸੋ ਗੁਰੂ ਰਵਿਦਾਸ ਮਹਾਰਾਜ ਨੇ ਇਹੀ ਕਿਹਾ ਸੀ ਬੇਗਮਪੁਰਾ, ਜਿਹੜਾ ਬੇਗਮਪੁਰਾ ਦਾ ਸ਼ਬਦ ਦਾ ਅਰਥ ਇਹੀ ਆ ਵੀ ਜਿੱਥੇ ਊਚ ਨੀਚ ਜਾਤ ਪਾਤ ਕੁਛ ਨਾ ਹੋਵੇ, ਸਾਰੇ ਜਿਹੜੇ ਪੰਕਤੀ ਦੇ ਵਿੱਚ ਇੱਕ ਸਮਾਨ ਹੋਣ, ਕਿਉਂਕਿ ਜਿਹੜਾ ਮਿਸ਼ਨ ਆ ਉਹ ਇੱਕ ਵਾਰ ਆਪਾਂ ਇਕੱਲੇ ਨਹੀਂ ਲੜ ਸਕਦੇ, ਕਿਉਂਕਿ ਸਾਡਾ ਫਰਜ਼ ਬਣਦਾ 39 ਕਾਸਟਾਂ ਜਿਹੜੀਆਂ ਅਜੇ ਤੱਕ ਸਮਾਜ ਦੇ ਵਿੱਚ ਪੰਜਾਬ 'ਚ ਥੋੜ੍ਹੇ ਭਾਰਤ ਵਿੱਚ ਜਿਹੜਾ Ravidassia Samaj, ਵਾਲਮੀਕ ਸਮਾਜ ਤੇ ਮਜ਼੍ਹਬੀ ਸਮਾਜ ਜਿਹੜਾ ਪੰਜਾਬ ਵਿੱਚ ਸੰਘਰਸ਼ ਕਰਦਾ, ਜਿਹੜੇ ਬਾਕੀ ਵੀ ਜਿਹੜੀਆਂ ਕਾਸਟਾਂ ਦੇ ਲੋਕ ਆ ਉਹਨਾਂ ਤੱਕ ਪਹੁੰਚ ਕਰਕੇ ਆਪਾਂ ਸਾਰੇ ਸਾਥੀ ਜਿੰਨੇ Guru Ravidass Tiger force ਦੇ ਸਾਥੀ ਆ ਉਹਨਾਂ ਤੱਕ ਹੀ ਪਹੁੰਚ ਕਰੀਏ ਤਾਂ ਜੋ ਉਹਨਾਂ ਦੇ ਵੀ ਹੱਕ ਰੂਲ ਜਿਹੜੇ ਮਿਲ ਸਕਣ, ਤਾਂ ਜੋ ਉਹ ਵੀ ਸਾਡੇ ਸੰਘਰਸ਼ ਵਿੱਚ ਸ਼ਾਮਲ ਹੋ ਸਕਣ। ਸੋ ਅੱਜ ਜੰਮੂ ਦੇ ਵਿੱਚ ਇਹਨਾਂ ਨੂੰ ਜਿਹੜਾ ਇੰਚਾਰਜ ਲਾਇਆ, ਅਸੀਂ Guru Ravidass Tiger force ਵੱਲੋਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਸੋ ਸੀਨੀਅਰ ਸਾਡੇ ਆਗੂ, ਸਾਡੇ ਸੀਨੀਅਰ ਰਾਸ਼ਟਰੀ ਪ੍ਰਧਾਨ ਜੀ ਜਿਹੜੇ ਮੋਹਨ ਲਾਲ ਭਨੋਆ ਜੀ, ਸਾਡੇ ਵਾਈਸ ਚੇਅਰਮੈਨ ਲਵਲੀ ਬਨੋੜੀ ਜੀ, ਜਿਨ੍ਹਾਂ ਦੇ ਕਰਕੇ ਇਹਨਾਂ ਨੂੰ ਜਿਹੜਾ ਅੱਜ ਮਿਲਣ ਦਾ ਮੌਕਾ ਮਿਲਿਆ। ਲਵਲੀ ਬਨੋੜੀ ਜੀ ਨੇ ਕਿਹਾ ਵੀ ਇਹ ਸਾਥੀ ਬਹੁਤ ਵਧੀਆ ਕੰਮ ਕਰ ਰਿਹਾ, ਕਾਫੀ ਮਹੀਨਾ ਹੀ ਹੋ ਗਿਆ ਜੀ, ਇੱਕ ਮਹੀਨੇ ਤੋਂ ਜਿਹੜਾ ਵਾਈਸ ਚੇਅਰਮੈਨ ਲਵਲੀ ਬਨੋੜੀ ਜੀ ਨਾਲ ਗੱਲਬਾਤ ਚੱਲਦੀ ਸੀ, ਉਹ ਕਹਿੰਦੇ ਵੀ ਇਹਨਾਂ ਨੂੰ ਆਪਾਂ ਉੱਥੇ ਇਹਨਾਂ ਨੂੰ ਪ੍ਰਧਾਨ ਲਾਉਣਾ ਜੰਮੂ ਦਾ। ਸੋ ਅੱਜ ਇੰਚਾਰਜ ਜਿਹੜਾ ਲਾਇਆ ਸਾਡੇ ਚੇਅਰਮੈਨ ਸਾਹਿਬ Yash warna ਜੀ ਨੇ, ਸੋ ਮਨਿੰਦਰ ਨਾਲ ਜੀ, ਸਾਡੇ ਮਨਿੰਦਰ ਜੀ, ਰਵੀ ਆਦਮਪੁਰ ਤੋਂ ਪ੍ਰਧਾਨ, ਸਾਡੇ ਨਵਲ ਜੀ, ਰਿੱਕੀ ਜੀ, ਮੀਕਾ ਜੀ, ਵਾਲਾ ਪ੍ਰਧਾਨ ਬਟਾਲਾ ਤੋਂ, ਸੋ ਸਾਰੇ ਸਾਥੀ ਜਿਹੜੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਆਸ ਕਰਦੇ ਹਾਂ ਵੀ ਆਪਾਂ ਸਮੁੱਚੇ ਸਮਾਜ ਨੂੰ ਨਾਲ ਲੈ ਕੇ ਚੱਲਣਾ ਤੇ ਜਿਹੜੀ ਚੀਜ਼ ਜਿਹੜੀ ਤੁਸੀਂ ਪਹਿਲਾਂ ਆਪਾਂ ਡਿਸਕਸ ਕੀਤੀ, ਉਹ ਮੀਡੀਆ 'ਚ ਨਹੀਂ ਦੱਸਣੀ, ਵੀ ਇਹ ਚੀਜ਼ਾਂ ਨੂੰ ਕੱਢਣਾ ਸਾਡਾ ਫਰਜ਼ ਬਣਦਾ ਵੀ ਆਪਾਂ ਇੱਕ ਝੰਡੇ ਥੱਲੇ, ਇੱਕ ਡੰਡੇ ਥੱਲੇ ਕਿੱਦਾਂ ਲੈ ਕੇ ਆਉਣਾ। ਪਹਿਲਾਂ ਲੋਕਾਂ ਦੀ ਗੱਲ ਸੁਣਨੀ ਪੈਣੀ, ਕਿਉਂ ਜੇਕਰ ਆਪਾਂ ਮਿਸ਼ਨ 'ਚ ਕਾਮਯਾਬ ਹੋਣਾ, ਪਹਿਲਾਂ ਦੂਸਰੇ ਦੇ ਵਿਚਾਰ ਸੁਣੋ, ਸੁਣਨ ਤੋਂ ਬਾਅਦ ਆਪਣੇ ਵਿਚਾਰ ਦਈਏ। ਜਦੋਂ ਆਪਾਂ ਕਿਸੇ ਦੀ ਗੱਲ ਨਹੀਂ ਸੁਣਦੇ, ਆਪਣੇ ਵਿਚਾਰ ਉੱਤੇ ਲਾਉਂਦੇ ਹੁੰਦੇ, ਉਹ ਸਾਡੇ ਕੋਲ ਦੂਰ ਹੁੰਦਾ ਹੁੰਦਾ, ਜਿੱਦਾਂ ਹੁੰਦਾ ਨਾ ਸਮੁੰਦਰੋਂ ਬੰਦਾ ਲੰਘ ਜਾਂਦਾ, ਮੁੜ ਕੇ ਨਹੀਂ ਆਉਂਦਾ, ਕਿਉਂਕਿ ਇੱਕ ਵਾਰੀ ਜਿਹੜਾ ਪਾਣੀ 'ਚ ਲੰਘ ਗਿਆ ਬੰਦਾ, ਉਹ ਮੁੜ ਕੇ ਹੱਥ ਨਹੀਂ ਆਉਣਾ। ਇਸ ਕਰਕੇ ਆਪਣਾ ਫਰਜ਼ ਬਣਦਾ ਵੀ ਜਿਹੜਾ ਕਿਤੇ ਨਵਾਂ ਬੰਦਾ ਹੋਵੇ, ਉਹਨੂੰ ਪਹਿਲਾਂ ਜਿਹੜੀਆਂ Guru Ravidass Tiger force ਦੀਆਂ ਜਿਹੜੀਆਂ ਹਦਾਇਤਾਂ ਆ, ਉਹ ਦੱਸਣਾ ਚਾਹੀਦਾ। ਆਪਾਂ ਕਿਸੇ ਦੀ ਜਾਤੀ ਵਿਰਕੇ 'ਚ ਨਹੀਂ ਪੈਣਾ, ਨਾ ਕਿਸੇ ਨੂੰ ਮਾੜਾ ਉੱਚਾ ਨੀਵਾਂ ਕਹਿਣਾ, ਸਾਨੂੰ ਸੁਣਨੀ ਪੈਣੀ। ਜਿਹੜਾ ਪ੍ਰਧਾਨ ਦਾ ਅਰਥ ਹੀ ਹੁੰਦਾ ਵੀ ਲੋਕਾਂ ਦੀਆਂ ਪਹਿਲਾਂ ਗੱਲਾਂ ਸੁਣਨੀਆਂ। ਜੇ ਤੁਸੀਂ ਆਪਣਾ ਡੰਡਾ ਚੁੱਕ ਕੇ, ਕਿਰਪਾਨ ਚੁੱਕ ਕੇ ਉਹਨੂੰ ਕਹੋਗੇ ਮੈਂ ਨਹੀਂ ਸੁਣਨਾ ਕਿਸੇ ਦੀ ਗੱਲ, ਵੀ ਉਹ ਬੰਦਾ ਪ੍ਰਧਾਨ ਦੀ ਗੱਲ ਲਾਇਕ ਨਹੀਂ, ਸੁਣਨੀ ਪੈਂਦੀ ਸਮਾਜ ਦੇ ਵਿੱਚ। ਸੋ ਇੰਨਾ ਕੁ ਦੱਸਦੇ ਹੋਏ, ਜ਼ਿਆਦਾ ਲੰਬਾ ਸਮਾਂ ਨਾ ਲੈਂਦੇ ਹੋਏ, ਆਪਾਂ ਨੂੰ Guru Ravidass Tiger force ਵੱਲੋਂ ਜਿਹੜਾ ਇਹਨਾਂ ਨੂੰ ਵਧਾਈ ਦਿੰਦੇ ਹਾਂ, ਇੰਚਾਰਜ ਲਾਇਆ। ਸੋ ਆਸ ਕਰਦੇ ਹਾਂ ਜਿਹੜੀਆਂ ਗੱਲਾਂ ਤੁਹਾਨੂੰ ਕਹੀਆਂ, ਉੱਤੇ ਆਪਾਂ ਅਮਲ ਕਰਕੇ ਆਪਾਂ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਗੇ ਵਧੀਏ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਜੈ ਭੀਮ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਕਿ ਸਾਡੇ Guru Ravidass Tiger force ਦੇ ਪਰਿਵਾਰ ਦੇ ਵਿੱਚ ਇੱਕ ਹੋਰ ਵਾਧਾ ਹੋਇਆ। Guru Ravidass Tiger force ਪਿਛਲੇ 13 ਸਾਲਾਂ ਤੋਂ ਵੱਖ-ਵੱਖ ਮੁੱਦਿਆਂ ਤੇ ਸਮਾਜ ਦੀ ਸੇਵਾ ਲਗਾਤਾਰ ਕਰਦੀ ਆ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਨਹੀਂ, ਹੋਰ ਵੀ ਕਾਫੀ ਸਟੇਟਾਂ ਦੇ ਵਿੱਚ। ਅੱਜ ਮਾਣ ਵਾਲੀ ਗੱਲ ਆ ਕਿ ਸਾਨੂੰ Jammu Kashmir ਤੋਂ ਸਾਡੇ ਸਨਮ ਰੈਨਾ ਜੀ, ਜੋ ਅੱਜ ਫਗਵਾੜਾ ਵਿਖੇ ਪਹੁੰਚੇ ਆ ਔਰ ਇਹਨਾਂ ਨੂੰ Guru Ravidass Tiger force ਵੱਲੋਂ Jammu Kashmir ਦਾ ਇੰਚਾਰਜ ਲਗਾਇਆ ਗਿਆ ਔਰ ਜਲਦੀ ਉੱਥੇ ਜਾ ਕੇ ਇਹ ਵੱਡੇ ਪੱਧਰ ਤੇ ਲੋਕਾਂ ਨੂੰ ਲਾਮਬੰਦ ਕਰਕੇ ਸਮਾਜ ਦੇ ਵਿੱਚ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਔਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਦੱਸਣਗੇ ਔਰ ਉੱਥੋਂ ਇੱਕ ਵੱਡੀ ਮੀਟਿੰਗ ਕਰਕੇ, ਇਕੱਠ ਕਰਕੇ ਹੋਰ ਵੀ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ। ਉਮੀਦ ਕਰਦੇ ਹਾਂ ਕਿ ਸਨਮ ਰੈਨਾ ਜੀ Guru Ravidass Tiger force ਦੇ ਮਾਧਿਅਮ ਤੋਂ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਸਮਾਜ ਨੂੰ ਜਿੰਨੀ ਵੀ ਸੇਧ ਦੇਣ ਦੀ ਲੋੜ ਹੋਵੇਗੀ ਔਰ ਬਾਬਾ ਸਾਹਿਬ ਦੇ ਵਿਚਾਰਧਾਰਾ ਤੇ ਚੱਲਦੇ ਹੋਏ, ਪਰ ਗੁਰੂ ਰਵਿਦਾਸ ਮਹਾਰਾਜ ਦੇ ਵਿਚਾਰਾਂ ਤੇ ਚੱਲਦੇ ਹੋਏ ਸਮਾਜ ਦੀ ਸੇਵਾ ਕਰਨਗੇ। ਜੈ ਗੁਰਦੇਵ, ਜੈ ਭੀਮ। ਇੱਕ ਵਾਰੀ ਫਿਰ ਮੈਂ ਸਨਮ ਰੈਨਾ ਜੀ ਨੂੰ Jammu Kashmir ਦਾ ਇੰਚਾਰਜ ਲੱਗਣ ਤੇ ਇਹਨਾਂ ਨੂੰ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਜੈ ਭੀਮ।
मैं Shri Guru Ravidass Tiger force Punjab का बहुत आभार व्यक्त करता हूं, जिन्होंने मुझे ये एक सेवा दी है। मैं इस सेवा को पूरे तरीके से निभाने की कोशिश करूंगा। हम पहले भी चलो छोटी मोटी जो काम करते थे समाज के, लेकिन अब एक जिम्मेवारी मिली है तो इस जिम्मेवारी को पूरे तरीके से निभाएंगे और जो भी हमें इंस्ट्रक्शंस मिली हैं संस्था की तरफ से, उन्हें फॉलो करते हुए हम संगठन को आगे बढ़ाएंगे और Jammu Kashmir में हर घर में इस मिशन को पहुंचाने की कोशिश करेंगे। एक बार फिर से मैं पूरी संगठन का तहे दिल से शुक्रिया अदा करता हूँ। जय गुरुदेव, जय गुरु।